ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਗਗਨ ਆੜੀ ਵੀ ਆ ਆਪਣਾ ਦਿਖਾ ਦਿਓ।
ਗਗਨ ਵੀਰ ਜੀ, ਚਾਏ, ਗਰਮ ਚਾਏ।
ਖੋਲ ਕੇ ਰੰਗ ਲਾਈਏ ਯਾਰ ਬੱਚੇ ਦੇ।
ਲਓ ਜੀ, ਬੱਚਾ ਕਢਾਇਆ ਕਾਕੇ ਕਿਲੇ ਵਾਲਿਆਂ ਦੇ ਪਿਓਰ ਜੋੜੀ ਤੋਂ ਵੀਰੇ, ਭੈਣ ਭਾਈ ਲਾ ਕੇ ਸ਼ਾਹ ਅੱਖਾਂ ਬੱਚਾ ਕੱਢਿਆ ਪਹਿਲੀ ਵਾਰ। ਪਹਿਲਾਂ ਦੋ ਡੱਬੇ ਕੱਢੇ ਸੀ, ਇੱਕ ਡੱਬਾ ਮਰ ਗਿਆ ਵੀਰੇ, ਉਹਨਾਂ ਚੋਂ ਦੋ ਕੱਢੇ ਸੀ ਡੱਬੇ।
ਵਿੱਚੋਂ ਡੰਡੀ ਜਿਹੀ ਫੜ ਕੇ
ਹੁਣ ਆਪਾਂ ਇਹ ਰੱਖ ਲੈਣਾ ਇਹਨੂੰ, ਰੰਗ ਲਾਉਂਦਾ ਅਰਸ਼।
ਨੂੰ ਮੈਂ ਰੰਗ ਲਾਉਣਾ, ਬੜੀ ਬੜੀ ਬਣਾਈ।
ਲਓ ਜੀ।
ਫੜਾਈ ਗਣ।
ਲੈ ਫੜਾਓ ਵੀਡੀਓ, ਮੈਂ ਬਣਾਵਾਂ।
ਉਹ ਯਾਰ ਤੈਨੂੰ
ਵਾਹ, ਕੋਈ ਨੀ, ਲਾ ਦੇਣ ਦੇ। ਲਓ ਜੀ, ਅਰਸ਼ ਰੰਗ ਲਾਉਂਦਾ ਇਹਦੇ, ਨਿਸ਼ਾਨੀ ਕਰਦੇ ਆ ਬਾਈ, ਇਹ ਰੱਖਣਾ।
ਉਹਦੇ ਮੈਂ ਫੁੱਲ ਬਣਾ ਦੂੰ।
ਲਓ ਜੀ, ਲਓ ਜੀ, ਲਾਉਂਦਾ ਨੋਨੀ ਬਾਈ ਰੰਗ। ਲੱਗ ਗਿਆ ਜੀ।
ਇੱਕ ਮਿੰਟ ਜੀ, ਇੱਕ ਚੀਜ਼ ਤੁਹਾਨੂੰ ਹੋਰ ਦਿਖਾ। ਮੇਰੇ ਨਾਲ ਖੰਡ ਕਰਦੇ ਲਾਲ ਗੁਲਾਬੀ।
ਲਿਆਓ ਜੀ, ਬਾਕੀ ਮੈਂ ਲਾ ਦਿੰਦਾ।
ਹਾਂਜੀ, ਪਹਿਲਾਂ ਵੀਡੀਓ ਬੰਦ ਕਰ ਦਿਓ।
ਹੈਂ?
ਵੀਡੀਓ।
ਲਿਆਓ ਜੀ। ਲਓ ਜੀ, ਆਹ ਲਾਤਾ ਰੰਗ, ਸੁਕਾ ਤਾ ਸੀ ਡਰਾਇਰ ਨਾਲ, ਆਹ ਪਾਸਾ ਰਹਿ ਗਿਆ। ਇੱਧਰੋਂ ਤਾਂ ਮੈਂ ਸੁਕਾ ਲਿਆ, ਪਰ ਦੇਖਿਆ ਹੀ ਨਹੀਂ, ਖਿਆਲ ਹੀ ਨਹੀਂ ਕਰਿਆ। ਅਰਸ਼ ਨੇ ਲਾਇਆ ਰੰਗ।
ਆਪਾਂ ਕਿਹੜਾ ਡਰੇਰ ਤੋਂ ਘੱਟ ਆ?
ਆਪਾਂ ਕਿਹੜਾ ਕਹਿੰਦਾ ਡਰੇਰ ਤੋਂ ਘੱਟ ਆ। ਲੈ, ਲੈ। ਲਿਆਓ ਜੀ, ਛੱਡ ਦੇ।
ਲੈ ਦਿਖਾ ਹੁਣ।
ਲਓ ਜੀ, ਸੁਕਾ ਤਾ ਵੀਰੇ, ਛੱਡੀਏ ਇਹਨੂੰ। ਬੱਚਾ ਵੱਡਾ ਹੋ ਗਿਆ, ਅੰਦਰ ਰੱਖਿਆ ਤੀ ਜਾਲ 'ਚ, ਉਹ 'ਚ ਮੈਂ ਸਾਫ਼ ਕਰਤਾ ਯਾਰ, ਬਿੱਠਾਂ ਬੁੱਠਾਂ ਖਾਸੀਆਂ ਤੀ। ਹੁਣ ਪੈਰੇ ਲਵੇੜੀ ਜਾਂਦੇ ਨੇ। ਲਓ ਜੀ, ਆ ਗਏ ਕਬੂਤਰੀਆਂ ਵਾਲੇ 'ਚ। ਇਹ 'ਚ ਵੀਰੇ ਸਾਰੀਆਂ ਵੱਡੀਆਂ ਹੀ ਕਬੂਤਰੀਆਂ ਨੇ, ਆਪਾਂ ਇਹ 'ਚ ਛੱਡ ਦੇਣਾ। ਲੈ ਉਹ ਪੁੱਤ, ਕਰ ਲੈ ਨਜ਼ਾਰੇ। ਲੈ, ਲੈ, ਲੈ। ਚੱਲ। ਚੱਲ, ਚੱਲ, ਚੱਲ। ਚੱਲ ਵੀ ਚੱਲ। ਲਓ ਜੀ। ਐ ਹੁਣ ਮਾਰੂ ਉਡਾਰੀਆਂ। ਪਿਓਰ ਕਰੇ ਨੇ ਬਾਈ ਐਤਕੀਂ ਆਪਾਂ ਕਬੂਤਰ ਕਈ। ਇੱਕ ਆਹ ਦੋਏ ਭਾਈ ਨੇ, ਆਹ ਪਹਿਲੀ ਝੋਲੀ ਦਾ, ਦੂਜੀ ਵਾਲਾ ਮਰ ਗਿਆ, ਆਹ ਤੀਜੀ ਝੋਲੀ ਦਾ। ਦੋ ਇੱਕੋ ਬੱਚੇ ਦੇ ਗਲ 'ਚ ਹੋ ਗਏ, ਤਾਂ ਹੋਰ ਕਢਾ ਲਿਆ, ਨਹੀਂ ਦੋਏ ਕਢਾਉਣੇ ਸੀਗੇ। ਉਹਨੇ ਜਾਨੂੰ ਆਂਡਾ ਹੋਰ ਧਰ ਲਿਆ। ਇੱਕ ਇੱਕ ਹੀ ਬੱਚਾ ਕੱਢਦੀ ਹੈ ਵੀਰੇ ਹਰੇਕ ਵਾਰ, ਵੱਧ ਨਹੀਂ ਕੱਢਦੀ ਹੈਗੀ। ਡੱਬੀ ਆ ਇਹਦੀ, ਇਹਦੀ ਧੀ ਆ। ਆਹ ਵੱਡੀ ਕਬੂਤਰੀ ਆ ਆਪਣੇ ਕੋਲ ਜੋੜੇ ਵਾਲੀ, ਇਹ ਫੋਕੇ ਅੰਡੇ ਧਰਾਉਂਦੀ ਆ। ਉਹਦੀ ਭੈਣ ਆ, ਆਹ ਕਬੂਤਰੀ ਦੀ ਭੈਣ ਆ ਉਹ ਭੂਰੀ ਦੀ। ਆ ਲਓ, ਇਹਦਾ ਵੀ ਜੋੜਾ ਲਾਇਆ ਸੀ ਵੀਰੇ, ਫੋਕੇ ਆਂਡੇ ਧਰਾਉਂਦੀ ਆ। ਇੱਕ ਆਹ ਭੂਰੀ ਆ ਆਪਣੇ ਕੋਲ ਤੇ ਆਹ ਕਾਲ ਸਿਰੀ ਦੇਖੋ ਕਬੂਤਰੀ। ਇਹ ਛੱਡਣ ਵਾਲੀ ਆ, ਅਰਸ਼ ਦੀ ਲੱਤ ਤੇ ਬਹਿੰਦੀ, ਇਹਨੇ ਛੱਡਣ ਨਹੀਂ ਦਿੱਤੀ। ਕਿ ਐਤਕੀ ਕਹਿੰਦਾ ਮੈਂ ਛੱਡਣੀ ਆ। ਆਹ ਵੱਡੀਆਂ ਕਬੂਤਰੀਆਂ ਨੇ। ਤੁਹਾਨੂੰ ਆਹ ਕਬੂਤਰੀ ਦਿਖਾਉਣਾ ਬਾਈ, ਇਹਦੀਆਂ ਅੱਖਾਂ 'ਚ ਰਿੰਗ ਦੇਖਿਓ, ਬਾਹਰ ਕਰਕੇ ਦਿਖਾਉਣਾ। ਲਓ ਵੀਰੇ, ਆਹ ਕਬੂਤਰੀ ਆ ਉਹ ਜਿਹੜੀ ਮੈਂ ਤੁਹਾਨੂੰ ਅੰਦਰ ਗੱਲ ਕਰਦਾ ਸੀ। ਇਹ ਅੱਖ ਦੇਖਿਓ ਰਿੰਗ ਇਹਦੇ। ਲਓ ਜੀ, ਕਰੋ ਚੈੱਕ ਵੀਰੇ। ਇਹਦੇ ਬੱਚੇ ਬੰਬ ਉੱਡੇ ਨੇ ਬਾਈ, ਪੂਰੇ ਬੰਬ ਜਿੰਨੇ ਕਹਿ ਦੋ। ਇਹ ਆਪਾਂ ਘਰੇ ਉਡਾਉਂਦੇ ਤੀ ਸੁੱਕੀ। ਇਹ 1:30 2 ਕੁ ਵਜੇ ਜਾ ਕੇ ਟੋਬੇ ਤੇ ਸਫੈਦੇ ਤੇ ਬਹਿ ਗਈ। ਅਸੀਂ ਡੱਕਰੀ ਗਏ, ਉਰੋਂ ਪਾਣੀ ਦਿੱਤਾ ਨਹੀਂ ਇਹਨੂੰ। ਚੱਲ ਆਪਾਂ ਰੱਖੇ ਹੀ ਰੱਖੇ ਨੇ ਕਬੂਤਰ। ਇਹ ਦੂਜੀ ਝੋਲੀ ਦੀ ਪੱਠੀ ਆ। ਲਓ ਜੀ, ਇੱਧਰੋਂ ਵੀ ਦਿਖਾਉਣਾ ਵੀਰੇ। ਆ ਲਓ, ਲੈ ਵੀ ਲੈ, ਬਾ ਤੇਰੇ, ਬਾ ਤੇਰੇ। ਇਹਦੇ ਪੈਰ ਦਿਖਾਉਣਾ ਵੀਰੇ, ਆ ਲੈ। ਇਹਦੇ ਬੱਚੇ ਫੁੱਲ ਉੱਡੇ ਨੇ ਵੀਰੇ, ਜਾਂਦੇ ਵੀ ਨਹੀਂ ਗੇ। ਹੁਣ ਇਹਦਾ ਜੋੜਾ ਫੇਰ ਲਾਵਾਂਗੇ, ਕਲੀਆਂ ਦੇ ਦੋ ਬੱਚੇ ਕਢਾਵਾਂਗੇ ਤੋਂ। ਤੇ ਉਹ ਛੱਡ ਦਈਏ ਇਹਨੂੰ। ਚੱਲ ਵੀ। ਲੈ ਬਾਈ, ਦਾਣੇ ਦੂਣੇ ਪਾਈਏ, ਲਈਏ ਨਜ਼ਾਰਾ। ਇਹਦੀਆਂ ਆਪਾਂ ਸਾਰੇ ਇਹੀ ਬਰੀਡ ਦੀਆਂ ਬਾਈ ਕਬੂਤਰੀਆਂ ਲਾਉਂਦੇ ਆ, ਜਿੰਨਿਆਂ ਨਾਲ ਵੀ ਲਾਉਂਦੇ ਆ। ਇੱਕ ਆ ਬੈਠੀ ਇਹਨਾਂ ਦੀ, ਇਹ ਪਿਓਰ ਕਰੀ ਹੋਈ ਆ, ਤੁਹਾਨੂੰ ਇਹ ਵੀ ਦਿਖਾ ਦਿੰਦਾ ਮੈਂ। ਲਓ ਜੀ, ਅਰਸ਼ ਕਹਿੰਦਾ ਉਰੇ ਮੇਰੇ ਕੋਲ ਆ ਕੇ ਸ਼ੌਂਕ ਕਰਾਓ।
ਇੱਕ ਮਿੰਟ, ਅੱਖ ਦੇਖੋ ਜੀ ਬਾਈ ਜੀ ਇਹਦੀ।
ਦਿਖਾਉਣੇ ਆ ਜੀ ਅੱਖ।
ਦੇਖੋ ਹੁਣ, ਹੁਣ ਦੇਖੋ।
ਲਓ ਵੀਰੇ, ਰਿੰਗ ਦੇਖੋ ਇਹਦੇ ਅੱਖ 'ਚ ਲੈ।
ਬਾਈ ਜੀ।
ਰਿੰਗ ਇਹਦਾ ਅੱਧਾ ਕਾਲਾ, ਅੱਧਾ ਚਿੱਟਾ ਅੱਖ ਦਾ ਰਿੰਗ ਆ। ਹੁਣ ਫੜਨ ਲੱਗੇ, ਪੈਰ ਜੇ ਲਬੇੜ ਲਏ ਨੇ। ਇਧਰੋਂ ਵੀ ਐਵੇਂ ਹੀ ਆ ਵੀਰੇ। ਆ ਲਓ, ਇਹਦੀ ਨਾ ਭੈਣ ਆਪਾਂ ਸਕੀ ਭੈਣ ਮੁੰਡਾ ਵਧਾਤੇ ਵਾਲਾ ਲੈ ਗਿਆ ਪੰਮਾ।
ਹਾਂਜੀ ਬਾਈ ਜੀ।
ਉਹਦੇ ਕੋਲ ਆ ਹੁਣ। ਉਹਨੂੰ ਪਤਾ ਨਹੀਂ, ਗੱਲ ਤਾਂ ਹੋਈ ਨਹੀਂ ਬਾਈ ਮੁੜ ਕੇ ਵੀ ਬੱਚੇ ਬੁੱਚੇ ਕਿਵੇਂ ਉੱਡੇ ਨੇ। ਇਹ ਪਿਓਰ ਕਰੀਆਂ ਇਹਦੀ ਬਾਈ ਭੈਣ ਭਾਈ ਦੀਆਂ।
ਆਹ ਦੇ ਪੈਰ ਦੇਖੋ ਜੀ ਇਹਦੇ।
ਇਹਦੇ ਦੋ ਪੱਠੇ ਇਹਨਾਂ ਦੇ ਨਾ ਦੂਏ ਜੋੜੇ ਦੇ ਭੈਣ ਭਾਈ ਦੇ, ਉਹ ਆਪਾਂ ਦੇ ਤੇ ਰਿਸ਼ਤੇਦਾਰ ਨੂੰ, ਉਹਨੇ ਗਾਹਾਂ ਚੁਕਾ ਤੇ ਉਹਨਾਂ ਕੋਲ ਬਾਜ਼ੀਆਂ ਜਿੱਤ ਗਏ, ਉਹਨਾਂ ਨੇ ਮੁੜ ਕੇ ਦੱਬੇ ਲਏ।
ਦੱਬੇ।
ਕੀ ਕਹਿੰਦੇ?
ਕਹਿੰਦੇ ਉਹ ਤਾਂ ਮਰ ਗਿਆ, ਪਤਾ ਨਹੀਂ ਬਿੱਲੀ ਲੈ ਗਈ।
ਹਾਂ, ਉਹ ਤਾਂ ਪਤਾ ਨਹੀਂ ਕਿੱਧਰ ਗਏ। ਇਹਨਾਂ ਦੇ ਭੈਣ ਭਾਈ ਦੀ ਪਹਿਲੇ ਸਾਲ ਹੀ ਚਾਰ ਬਾਜ਼ੀਆਂ ਜਿੱਤ ਗਏ ਉਹ। ਲਿਆਓ ਜੀ, ਇੱਧਰ ਆ ਰੇਖਾ ਫਿਰਦੀ ਆ।
ਉਹ ਲੰਬੂ ਪਿੱਛੇ ਆ।
ਲੰਬੂ ਆ ਫਿਰਦਾ। ਇਹਦੀ ਤਿਆਰੀ ਚੱਲਦੀ ਹੁੰਦੀ ਆ ਤੇ ਕੁੰਡੀ ਪਈ, ਇਹ ਚ ਬਦਾਮ, ਛੋਲੇ, ਗੁੜ ਇਹਨੂੰ ਦਿੰਦੇ ਨੇ ਰਗੜ ਰਗੜ ਕੇ। ਆਹ ਸੋਟਾ ਥੱਲੇ ਸਿੱਟਿਆ ਪਿਆ। ਲਓ ਜੀ, ਵੱਢ ਪੈਣੀ ਆ ਹੁਣ ਇਹਨਾਂ ਦੇ।
ਕਾਹ ਤੇ ਪੈਣੀ ਆ?
ਡੰਡ ਲਾਉਣ ਲੱਗਿਆ ਲੈ।
ਡੰਡ ਨਹੀਂ, ਉਹ ਪਿੱਛੇ ਗਲਾਸ ਆ ਗਈ। ਆ ਸਾਹਮਣੇ ਗਗਨ ਗਲਾਸ ਚੱਕੀ।
ਲੈ ਵੀਰੇ ਛੱਡੀ, ਗਗਨ ਚੱਕ ਦੀ ਮਗਰ।
ਆ ਪਿੱਛੇ ਮੇਰੇ, ਮੇਰੇ ਪਿੱਛੇ।
ਲਿਆ ਵੀਰੇ ਇਹਨੂੰ ਛੱਡ ਦਵਾਂ ਮੈਂ। ਇਹ ਆਪਣੀਆਂ ਵੱਡੀਆਂ ਕਬੂਤਰੀਆਂ ਨੇ ਬਾਈ ਜਿੰਨੀਆਂ ਵੀ ਨੇ। ਲਓ ਜੀ, ਇੱਕ ਇਹਨਾਂ ਦੀ ਹੋਰ ਆ ਵੱਡੀ, ਇੱਥੇ ਦੋ ਨੇ ਹੋਰ। ਇੱਕ ਉਹ ਬੈਠੀ ਆ ਕਾਲਾ ਰੰਗ ਲੱਗੀ, ਤੁਹਾਨੂੰ ਉਹ ਵੀ ਦਿਖਾਵਾਂ ਯਾਰ। ਆਹ ਉਹ ਬੈਠੀ ਆ ਬਾਈ ਜਿਹਦੇ ਕਾਲਾ ਰੰਗ ਡੱਬੀ ਦੇ ਨਾਲ ਪਰਲੇ ਪਾਸੇ। ਇੱਕ ਜੈਪੁਰੇ ਵਾਲੀ ਬੈਠੀ ਆ ਉਹ ਦੇ ਵੀਰੇ। ਇੱਕ ਆਹ ਕਬੂਤਰੀ ਆ ਇਹ ਨਾ।
ਅੱਛਾ, ਮੈਨੂੰ ਪਤਾ ਲੱਗ ਗਿਆ ਕਿਹੜੀ ਆ ਇਹ। ਜਿਹੜੀ ਉਰੇ ਕੰਚ ਵੱਜਦੀ ਹੁੰਦੀ ਸੀ।
ਕਿਹੜੀ ਆ? ਹਾਂ, ਇਹ ਜ਼ੋਰ ਲਾ ਕੇ 2:30 ਵਜੇ ਉਰੇ ਆ ਕੇ ਛਤਰੀ ਤੇ ਨਹੀਂ ਬਹਿੰਦੀ, ਥੱਲੇ ਹੀ ਗਿਰਦੀ ਤੀ ਇਹ।
ਇਹਦੇ ਪੈਰ ਹੀ ਨਹੀਂ ਲੱਗਦੇ ਸੀ।
ਇਹਦੇ ਪੈਰ ਨਹੀਂ ਲੱਗਦੇ ਹੁੰਦੇ ਸੀ। ਇੰਨੀ ਸਿਆਣੀ ਕਬੂਤਰੀ ਤੀ ਬਾਈ, ਯਾਨੀ ਕਹਿ ਲਓ ਇਹਦਾ ਜਦ ਸੈੱਟ ਤੀਗੀ, ਇਹਨੂੰ ਅਸੀਂ ਪਾਣੀ ਪਿਲਾਉਣਾ, ਅੱਧੇ ਘੰਟੇ 'ਚ ਬਦਾਮਾਂ ਮੰਗਣ ਲੱਗ ਜਾਂਦੀ, ਬਦਾਮ ਪਾਓ ਮੈਨੂੰ। ਫਿਰ ਆਪਾਂ ਇਹ ਛੱਡੀ ਤਾਂ ਨਹੀਂ ਵੀ ਗਿਰਦੀ ਆ ਕੁਛ ਨਾ। ਇਹ ਬਾਈ ਜੋੜਾ ਕਬੂਤਰੀਆਂ ਘੱਟ ਕੱਢਦਾ। ਇੱਕ ਕਬੂਤਰੀ ਇਹਦੀ ਉਹ ਲੈ ਗਿਆ ਦੀਪੂ ਕੋਲਾਂ, ਇੱਕ ਮਨਪ੍ਰੀਤ ਕੋਲ ਲੇਵੜੇ ਵਾਲੇ ਕੋ ਮੁੰਡੇ ਕੋ।
ਹਾਂਜੀ। ਹਾਂਜੀ।
ਬਾ ਆਹੀ 4-5 ਕਬੂਤਰੀਆਂ ਨੇ ਦੇਖ ਲਓ ਜੱਦਾ ਲਾਇਆ, ਕਬੂਤਰ ਬਾਲੇ ਕੱਢਦਾ। ਇਹਦੀ ਵੀ ਅੱਖ ਦਿਖਾਉਣਾ ਵੀਰੇ ਤੁਹਾਨੂੰ। ਆ ਲਓ ਜੀ,
ਪਤਾ ਦਿਖਾ ਜੀ।
ਕਰੋ ਚੈੱਕ। ਤੂੰ ਪਿੱਛੇ ਰਹਿ ਅਰਸ਼। ਇਹ ਹੁਣ ਆਈ ਆ ਸਹੀ, ਆਉਂਦੀ ਨਹੀਂ। ਆ ਦੇ ਆ ਦੇ ਆ ਦੇ, ਆ ਗਈ ਆ ਗਈ। ਦੇਖ ਲਓ ਬਾਈ ਰਿੰਗ ਅੱਖ 'ਚ ਇਹਨਾਂ ਦੇ। ਬਹੁਤ ਚੰਗੀਆਂ ਕਬੂਤਰੀਆਂ ਨੇ ਵੀਰੇ ਇਹ।
ਚਿੱਟੀਆਂ ਅੱਖਾਂ ਨੇ।
ਜਿੰਨਿਆਂ ਨਾਲ ਵੀ ਲਾਏ ਨੇ ਸਾਰਿਆਂ ਨਾਲੇ ਉੱਡੇ ਨੇ ਇਹਨਾਂ ਦੇ।
ਉੱਡੇ ਨੇ।
ਦੇਖੋ ਪੀਲੀਆਂ ਵਾਲਿਆਂ ਨਾਲ ਇਹਨਾਂ ਦੇ ਲਾਤੇ ਬਾਈ, ਤੇ ਰੱਬ ਤੁਹਾਡਾ ਭਲਾ ਕਰ।
ਤੇ ਕਾਣੇ ਵਾਲੇ।
ਕਾਣੇ ਵਾਲਿਆਂ ਨੇ ਇਹਨਾਂ ਦੇ, ਜਿੰਨਿਆਂ ਨੇ ਸਾਰਿਆਂ ਨੇ ਇਹਨਾਂ ਦੀ ਮਿਸ ਆ ਵੀਰੇ। ਕਬੂਤਰੀ ਦੇਖ ਲਓ ਕਿੱਡਾ ਕੁ ਕਰਦਾ।
ਛੱਡਣਾ ਦੀ।
ਛੱਡ ਦਿੰਦੇ ਆ,
ਛੱਡ ਕੇ ਦਿਖਾ ਤੈਨੂੰ ਮੈਂ ਦੱਸੂ ਫਿਰ।
ਕੱਟ ਕਰੀਆਂ ਨੇ ਵੀਰੇ। ਆ ਇਹਦੇ ਪੰਜੇ ਨੇ ਲਾ ਜੀ, ਖੁਸ਼ਕ ਜਮਾਂ ਹੀ।
ਛੱਡ ਦੇ ਇੱਥੇ ਮੇਰੇ ਦਿਲ ਦਾ ਕਾਜ਼ਾ
ਮਾਲਕ ਰੱਖੇ ਸੁੱਖ ਐਤਕੀ। ਇਹ ਨਾ ਬਾਈ ਜਦ ਅਸੀਂ ਫੜਦੇ ਆ ਗਰਦਨਾਂ ਵਿੱਚ ਕਰ ਲੈਂਦੀਆਂ ਨੇ ਆਦੇ, ਜਿਵੇਂ ਹੁਣ ਕਰੀ ਬੈਠੀ ਆ ਇਹਦੇ।
ਆਤੀ ਆ।
ਇਹ ਬਾਈ ਤਾਰੀ ਸ਼ੋਕਰਾਂ ਵਾਲੇ ਦੀ ਕਬੂਤਰੀ ਆਪਾਂ ਫੜੀ ਤੀ, ਉਹਦੇ ਚੇਲੇ ਨੇ ਗੁੰਨੇ ਨੇ ਛੱਡੀ ਤੀ ਮੈਨੂੰ ਲੱਗਦਾ, ਗੁੰਨਾ ਹੀ ਆ ਬਾਈ ਰੋਪਰ ਵਾਲਾ। ਉਹਨਾਂ ਚੋਂ ਗਾਹਾਂ ਨਸਲ ਆ ਬਾਈ ਇਹ। ਉਹ ਕਬੂਤਰੀ ਦੀਆਂ ਧੀਆਂ ਨੇ ਸਾਰੀਆਂ ਹੀ ਇਹ।
ਜੈਪੁਰੇ ਵਾਲੀ ਹੋ ਗਈ ਜਿਵੇਂ ਉਹ ਸੀ।
ਜੈਪੁਰੇ ਵਾਲੀ ਵੀ ਉਹਦੀ ਉਹਦੀ। ਤੇ ਕਬੂਤਰ ਆਪਾਂ ਇੱਥੋਂ ਆ ਗਿਆ ਦੀ ਵਾਰ ਆਪਣੇ 6-7 ਦਿਨ ਇੱਥੇ ਬਹਿੰਦਾ ਰਿਹਾ ਘਰ ਵਾਲਿਆਂ ਦੇ। ਫਿਰ ਰਾਤ ਨੂੰ ਫੜਨ ਗਏ, ਉੱਥੋਂ ਉੱਡ ਗਿਆ। ਆਹ ਪੌੜੀ ਕੋ ਬਹਿ ਗਿਆ, ਜਿਹੜੀ ਆ ਲੋਹੇ ਦੀ ਪੌੜੀ ਲੱਗੀ ਹੋਈ ਆ, ਇਹ ਥੱਲੇ ਗੱਡੀ ਹੋਈ ਆ ਪੌੜੀ। ਤੇ ਮੈਂ ਚੱਕ ਕੇ ਪਰੇ ਕਰੀ ਜਾਵਾਂ, ਹੋਵੇ ਨਾ ਰਾਤ ਨੂੰ। ਫਿਰ ਇੱਥੇ ਜੇ ਚੜ੍ਹ ਕੇ ਫੜਿਆ। ਲਿਆਓ ਇਹਨੂੰ ਛੱਡੀਏ। ਬਾਹਲਾ ਚੰਗਾ ਕਬੂਤਰ ਵੀ, ਉਹਦੇ ਕਬੂਤਰ ਦਾ ਵੀ ਤਾਪ ਬਹੁਤ ਲੱਗਿਆ ਯਾਰ ਜੋੜੇ ਤੇ।
ਇੱਕ ਜੈਪੁਰੇ ਵਾਲੀ ਤਾਂ ਤੁਸੀਂ ਦੇਖੀ ਵੇ ਕਿ ਦਿਖਾਵਾਂ ਯਾਰ, ਲੈ ਦਿਖਾਈ ਦਿੰਦੇ ਆ। ਲਓ ਬਈ,
ਮੇਰੀ ਆ ਗਈ ਫਿਰ ਉੱਠ ਕਬੂਤਰੀ ਜੈਪੁਰੇ ਵਾਲੀ, ਦੇਖੋ ਸਾਰੇ ਜਣੇ।
ਆ ਜਿਹੜੀ ਜੈਪੁਰੇ ਜਿੱਤੀ ਦੀ, ਇਹਦਾ ਪੱਠਾ ਵੀ ਗਾਹਾਂ ਜਿੱਤਿਆ।
ਬੜਾ
ਇਹ ਸਾਰਿਆਂ ਨੂੰ ਪਹਿਲਾ ਬੱਚਾ ਹੈ ਜੋੜੀ ਦਾ, ਉਹਦਾ ਪਹਿਲੀ ਝੋਲੀ ਦਾ।
ਸਾਰਿਆਂ ਨੂੰ
ਇੱਕ ਨਾ ਇਹ ਤੋਂ ਪਹਿਲਾਂ ਝੋਲੀ ਕਢਾਈ ਤੀ, ਇੱਕ ਬੱਚਾ ਕੱਢਿਆ ਤੀ ਬਾਈ ਖੱਟੀਆਂ ਅੱਖਾਂ ਦਾ, ਰੱਬ ਜਾਣੇ ਉਹ ਮਿਸ ਤੀ, ਮੁੜ ਕੇ ਤਾਂ ਇਹਨਾਂ ਨੇ ਖੱਟੀਆਂ ਦਾ ਕੱਢਿਆ ਹੀ ਨਹੀਂ, ਉਹ ਅਸੀਂ ਦੇਤਾ ਇੱਥੇ ਕਿਸੇ ਨੂੰ, ਆ ਮੁਸਲਮਾਨ ਲੈ ਗਏ ਤੀ ਯੂਪੀ ਵਾਲੇ। ਲਓ ਜੀ
ਅੱਖਾਂ ਚਿੱਟੀਆਂ ਜੀ ਦੋਈ
ਬਈ, ਜਿੰਨੇ ਵੀ ਇਹ ਜੋੜਾ ਬੱਚੇ ਕੱਢਦਾ ਸਾਰਿਆਂ ਦੀਆਂ ਅੱਖਾਂ ਚਿੱਟੀਆਂ ਤੇ ਰਿੰਗ ਅੱਖਾਂ 'ਚ ਸਾਰਿਆਂ ਦੇ ਹੁੰਦੇ ਨੇ, ਕੋਈ ਵੀ ਐ ਨਹੀਂਗਾ ਵੀ ਕਿਸੇ ਦੇ ਨਾ ਹੋਵੇ।
ਨਾ।
ਲਓ ਜੀ, ਲਓ ਜੀ, ਕਰੋ ਹੁਣ ਦੇਖੋ,
ਦਰਸ਼ਨ।
ਦਰਸ਼ਨ ਕਰੋ ਨੋਨੀ ਦੀ ਕਬੂਤਰੀ ਦੇ, ਅੱਖਾਂ ਦੇ ਆਹ ਦੇ ਐਂ ਬਾਈ ਗਲ ਦੇਖ ਲਓ, ਲੈ ਵਿੱਚ ਵਾੜੀ ਬੈਠੀ ਆ ਦੇ, ਇੱਕਣ ਰੱਖਦੀਆਂ ਨੇ ਇਹ।
ਹਾਂਜੀ
ਆਹ ਇਹਦੇ ਪੈਰ ਨੇ ਬਈ।
ਹਾਂ ਪਤਾ
ਇਹ ਨਾ ਕੰਨੀਆਂ ਤੜਾ ਲੀਆਂ ਤੇ ਇਹਨੇ, ਫਿਰ ਮੈਂ ਪੱਟਤੀਆਂ, ਹੁਣ ਆ ਜਾਣਗੀਆਂ ਸਾਰੇ ਇੱਕ ਪਾਸੇ। ਫੁੱਲ ਉੱਡੀ ਆ ਵੀਰੇ ਫੁੱਲ।
ਲੈ
ਗਰਮੀ 'ਚ 4:30 ਵਜੇ ਮੁੱਕ ਗਈ ਤੇ ਸਾਡੀ 5 ਸਵਾ ਪੰਜ ਬੈਠੀ ਆ ਭੜਕਾ ਕੇ ਛਤਰੀ ਤੇ ਵੀ ਐਨ ਟੌਰ ਨਾਲ ਬੈਠੀ ਤੀ, ਐ ਨਹੀਂ ਵੀ ਦੂਏ ਲੋਟੇ ਲੋਕਾਂ ਦੇ ਮਰੇ ਪਏ ਤੀ, ਕੱਲੀ ਉਹ ਫਿਰਦੀ ਤੀ।
ਭੜਕਾ ਉੱਥੇ ਛਤਰੀਆਂ ਲੱਗਿਆ ਕਬੂਤਰ ਗੜਮ ਗੜਮ ਇਹ ਮੈਂ ਉੜਤੀ ਫਿਰੂ ਪੰਛੀ ਬਣੂ।
ਜਦੇ ਗਿਰ ਗਏ। ਸਾਂਝੀ ਤਾਂ ਅਸੀਂ 3-4 ਚ ਕਰ ਲਈ ਤੀ। ਲੈ ਇਹਨੂੰ ਵੀ ਛੱਡ ਦਈਏ ਜੀ। ਲੈ ਵੀਰੇ ਆਹ ਕਬੂਤਰੀਆਂ ਨੇ, ਬਾਕੀ ਆ ਜਿੰਨੀਆਂ ਵੀ ਨੇ ਭਰਾ, ਆਹ ਬੈਠੀ ਆ ਸ਼ਾਹ ਅੱਖੀ ਬੈੜੀ, ਆਹ ਸ਼ਾਹ ਅੱਖੀ ਤੋਂ ਬਿਨਾਂ, ਉਹ ਨੀਲੀ ਤੋਂ ਬਿਨਾਂ, ਉਹ ਪਰਲੀ ਵੀ ਇਹਨਾਂ ਦੀ ਆ, ਆ ਵੀ ਆ ਜਿਹੜਾ ਰੰਗ ਲੱਗਿਆ ਉਹ ਵੀ ਇਹਨਾਂ ਚੋਂ ਆ। ਜਿੰਨੇ ਨੇ ਸਾਰੇ ਕਬੂਤਰੀਆਂ, ਉਹ ਕਾਣੇ ਵਾਲੀ ਬੈਠੀ ਆ ਖੱਟੀਆਂ ਦੀ ਬਿਨਾਂ ਰੰਗ ਤੋਂ, ਉਹ ਵੀ ਇਹਨਾਂ ਚੋਂ, ਉਹ ਬੈੜੀ ਬੈਠੀ ਆ ਉਹ ਵੀ ਇਹਨਾਂ ਚੋਂ ਆ, ਉਹ ਵੀ ਇਹਨਾਂ ਚੋਂ ਆ, ਉਹ ਜਿਹੜਾ ਉੱਤੇ ਕਾਲ ਸਿਰੀ ਬੈਠੀ ਆ, ਬਾਕੀ ਇਹ ਹੋਰ ਨਸਲ ਨੇ। ਉਹ ਕਾਣੇ ਵਾਲਾ ਪਿਓਰ ਕਰਿਆ ਬਈ ਬਚਾ ਇਹ ਆਹਾ ਆਹਾ। ਲਿਆਓ
ਦਾਦੂ ਹੈਗਾ ਉੱਥੇ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆ ਵੀਰੇ ਅੱਜ ਪਾਇਆ ਪਾਣੀ, ਖਾਲੀ ਜਮੈਣ ਦਾ ਪਾਣੀ ਵਾਲਿਆ ਆਪਾਂ ਕਬੂਤਰਾਂ ਨੂੰ ਪਾਉਣ ਲਈ। ਤੇ ਮੰਨ ਲਓ ਇੱਕ ਚਮਚਾ ਕੁ ਜਮੈਣ ਦਾ, ਛੋਟਾ ਚਮਚਾ। ਲਓ ਜੀ,
ਆਟਾ ਮੁੱਦੀ ਪੈ ਰਿਹਾ।
ਇਹ 'ਚ ਨਾ ਕੱਲੀ ਜਮੈਣ ਆ ਵੀਰੇ, ਹੋਰ ਕੁਛ ਨਹੀਂਗਾ, ਕੱਲੀ ਜਮੈਣ ਵਾਲੀ ਆਪਾਂ। ਇਹ 'ਚ ਥੋੜਾ ਜਿਹਾ ਘੱਟ ਪਿਆ। ਆ ਲਓ, ਪਾਣੀ ਪਾ ਦਈਏ ਹੁਣ, ਗਰਮ ਪਾਣੀ ਥੋੜਾ ਥੋੜਾ। ਇਹ ਮੈਂ ਤੁਹਾਡੇ ਦਿਖਾਉਣ ਲਈ ਉਹ ਬਣਾਇਆ ਵੀਰੇ। ਅੱਗੇ ਆਪਾਂ ਬਥੇਰੇ ਗਰਮ ਪਾਣੀ ਬਣਾਉਂਦੇ ਰਹੇ, ਐਤਕੀ ਕੁਛ ਨਹੀਂ ਪਾਇਆ। ਆਪਾਂ ਪੱਲੜ ਵੀ ਆਥਣੇ ਲਾਈਦੇ ਨੇ। ਅੱਜ ਆ ਮੈਂ ਲੇਟ ਹੋ ਗਿਆ ਚੱਕਣ ਨੂੰ। ਪਾਣੀ ਧਰਦਿਆਂ ਦੇ ਹਨੇਰੇ ਹੋਏ ਪੂਰੇ, ਇੱਕ ਵੀ ਕਬੂਤਰ ਇਕੱਠਾ ਨਹੀਂਗਾ। ਮੈਂ ਤੁਹਾਨੂੰ ਸਾਰੇ ਦਿਖਾ ਦਿੰਦਾ, ਲਓ ਦੇਖ ਲਓ। ਇਹ ਖਾ ਲਓ, ਇੱਕ ਨਾ ਨਹੀਂਗਾ ਵੀ ਇੱਕ ਵੀ ਘੁੰਗੜੀ ਮਾਰੀ ਬੈਠਾ ਹੋਊਗਾ। ਐ ਵੀਰੇ, ਇਹਨਾਂ ਦੇ ਬਾਹਲਾ ਟੈਂਪਰੇਚਰ ਗਰਮ ਹੁੰਦਾ ਇਹਨਾਂ ਦਾ, ਉਹ ਕੋਈ ਚੱਕਰ ਨਹੀਂ। ਇੱਕ ਨਾ ਮੈਂ ਕਾਕੇ ਕੈਨੇਡਾ ਵਾਲੇ ਬਾਈ ਦੀ ਵੀਡੀਓ ਦੇਖਦਾ ਸੀ, ਉਹਨੇ ਬਾਹਰੋਂ ਪਾਈ ਹੋਈ ਆ ਤੇ ਕਬੂਤਰ ਬਰਫ਼ ਖਾਂਦੇ ਨੇ ਬਾਈ ਉਹਦੇ, ਬਰਫ਼ ਪੈਂਦੀ 'ਚ ਬਾਹਰ ਫਿਰਦੇ ਨੇ। ਆਹ ਦੇਖ ਲਓ, ਇਹਨਾਂ 'ਚ ਇੱਕ ਵੀ ਨਹੀਂ ਐ ਇਕੱਠਾ ਹੋਇਆ ਬੈਠਾ ਹੋਵੇ। ਬਾਈ ਚੋਬਰ ਹੋ ਗਏ ਵਿਹਲੇ, ਤੁਹਾਨੂੰ ਕਬੂਤਰੀਆਂ ਦਿਖਾਈਆਂ ਦੀ ਪਹਿਲਾਂ, ਹੁਣ ਤੁਹਾਨੂੰ ਦਿਖਾਉਣੇ ਆ ਭਾਈ। ਇਹ ਸੱਚ ਗ੍ਰਿਟ ਪਾ ਦਈਏ ਬਾਈ ਪਹਿਲਾਂ।
ਸੋਨੀ ਦਾ ਵੀ ਵੜਤਾ।
ਲਓ ਜੀ, ਮੰਗਾਈਆਂ ਨੇ ਟਰੇਆਂ ਮੁੰਡੇ ਤੋਂ, ਵਾਧੂ ਪਈਆਂ ਦੀ ਆਪਣੇ ਕੋਲ ਦੋ। ਇਹਨਾਂ 'ਚ ਰੋੜੀ ਪਾਉਣੇ ਆ ਭਾਈ। ਲਓ ਵੀਰੇ, ਪਾ ਲਈ ਰੋੜੀ ਚਾਰ ਥਾਂ ਤੇ। ਲਾ ਇੱਧਰ ਰੱਖ ਦਈਏ, ਇਹਨਾਂ ਨੂੰ ਖਾ ਲੈਣਗੇ ਜਾਨ। ਵੱਟੀ ਸਾਲਿਆਂ ਨੇ ਥੱਲੇ ਸਿੱਟਤੀ ਕਬੂਤਰਾਂ ਨੇ। ਉੱਠੀ ਪੁੱਤ ਓਏ। ਲਓ ਵੀ, ਚੱਕੋ ਚੱਕੋ, ਖਾਓ, ਆਓ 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 ਆਓ। ਲਓ ਜੀ, ਲਾਗੇ ਰੋੜੀਆਂ। ਰੋੜੀ ਜ਼ਰੂਰ ਪਾਵੇ ਵੀਰੇ, ਰੋੜੀ ਦਾ ਫਾਇਦਾ, ਸਾਫ਼ ਰਹਿੰਦੇ ਨੇ ਅੰਦਰੋਂ। ਆ ਕਈ ਦਿਨ ਹੋ ਗਏ ਦੀ ਧੁੱਪਾਂ ਨਹੀਂ ਨਿਕਲਦੀ ਤੀ, ਤਾਂ ਨਹੀਂ ਪੈਂਦੀ ਤੀ। ਲੈ ਇੱਧਰ ਵੀ ਰੱਖ ਦੇਵਾਂ ਵੀਰੇ, ਦਿਖਾਉਣਾ ਤੁਹਾਨੂੰ। ਲਓ ਬਾਈ, ਇੱਧਰ ਵੀ ਰੱਖਤੀ ਗ੍ਰਿਟ। ਇੱਕ ਨਾ ਆਪਣੇ ਆਹ ਕਬੂਤਰ ਬਚੇ ਦਾ ਯਾਰ ਮੂੰਹ ਪੱਕ ਗਿਆ ਸੀ, ਅੰਦਰੋਂ ਬਾਹਲਾ ਜ਼ਖਮ ਹੋ ਗਿਆ ਸੀ। ਇੱਕ ਬੱਚਾ ਤਾਂ ਇਹਦੇ ਨਾਲ ਦਾ ਮਰ ਗਿਆ। ਆਹ ਬੱਚਾ ਇਹ ਆ ਸੁੱਕ ਗਿਆ ਜ਼ਖਮ ਤਾਂ ਹੁਣ ਇਹਦਾ ਵੀਰੇ, ਆਦੇ ਵਿੱਚੋਂ ਦਾ ਹੋ ਗਿਆ ਸਾਫ਼ ਜਮਾਂ ਹੀ, ਬਾਹਰ ਬਾਹਰ ਹੀ ਰਹਿ ਗਿਆ। ਬਚ ਜਵੇ ਯਾਰ, ਇੰਨਾ ਹੀ ਬਹੁਤ ਆ ਸਾਨੂੰ ਤਾਂ। ਇਹਦੇ ਆਪਾਂ ਇੱਕ ਮੈਕਾਸੀਨ ਦਾ ਕੀ, ਹਾਂ, ਇਹ ਟੀਕਾ ਲਾਇਆ ਸੀ ਮੈਕਾਸੀਨ ਦਾ। ਹਾਂ, ਆ ਲਓ, ਇਹ ਘੁੱਗੀ ਦੇ ਵਿਚਾਰੇ ਦੇ ਮੈਨੂੰ ਲੱਗਦਾ ਖੰਭ ਪੱਟ ਤੇ ਇਹਨਾਂ ਨੇ। ਹਾਂ, ਸਾਲਿਆਂ ਨੇ ਇੰਨੀ ਕੁੱਟੀ ਇਹ ਯਾਰ। ਮੈਂ ਤਾਂ ਉਰੇ ਛੱਡੀ ਦੀ ਵੀ ਚੱਲ ਇਹ ਖੁੱਡੇ ਨਾਲ ਖੁਸ਼ ਰਹੂ ਵਿਚਾਰੀ, ਨਾਸੇ ਮਾਰਦਾ, ਚੱਲ ਉਧਰੇ ਕਰ ਦੇ ਇਹਨਾਂ ਨੂੰ। ਇੱਕ ਆਹ ਬੱਚਾ ਬਾਈ ਕੱਢਿਆ ਆਪਣੇ ਕੋਲ, ਪਿਓਰ ਕਾਕੇ ਵਾਲਿਆਂ ਦਾ ਜੋੜਾ ਲੱਗਿਆ ਸੀ ਡੱਬਾ, ਪਿਓਰ ਜੋੜੀ ਦਾ, ਭੈਣ ਭਾਈ ਦਾ। ਉਹਨਾਂ ਨੇ ਆ ਪਹਿਲਾ ਬੱਚਾ ਕੱਢਿਆ ਡੱਬਾ ਆਪਣੇ ਕੋਲ। ਲਿਆਓ ਬਾਈ, ਰੱਖ ਦਵਾਂ ਉੱਧਰ, ਇਹਨੂੰ ਛੱਡਾਂ ਉੱਧਰ ਪਹਿਲਾਂ ਤਾਂ। ਆ ਜਾ ਪੁੱਤ ਓਏ, ਤੈਨੂੰ ਜਾਲ ਚ ਕਰਾਂ ਯਾਰ, ਤੇਰਾ ਤਾਂ ਨਾਸੇ ਮਾਰਤਾ, ਇਹਦਾ ਤਾਂ ਨਾਸੇ ਮਾਰਤਾ ਨੋਨੋ ਘੁੱਗੀ ਦੇ ਬੱਚੇ ਦਾ ਸਾਲਿਆਂ ਨੇ। ਲੈ, ਕਬੂਤਰੀਆਂ ਨੇ ਕਿਵੇਂ ਵੱਢਿਆ ਤੇ।
ਤੂੰ ਛੱਡਿਆ ਕਰ ਇੱਕ।
ਫਿਰ ਮੈਨੂੰ ਤਾਂ ਐ ਤੀ ਮੈਂ ਚੱਲ ਵਧੀਆ ਰਹੂ।
ਜਾਲ ਚ ਪਾ ਯਾਰ ਤੂੰ।
ਲੈ ਇਹਨੂੰ ਜਾਲ 'ਚ ਛੱਡਾਂ ਯਾਰ ਇੱਧਰ, ਇਹ 'ਚ ਹੀ ਛੱਡਣਾ ਬਾਈ। ਖੜ ਜਾ ਪੁੱਤ, ਖੜ ਜਾ, ਖੜ ਜਾ, ਉਹ ਖੜ ਜਾ ਯਾਰ, ਕਾਤੇ ਤੰਗ ਹੁੰਨਾ। ਲੈ ਲੈ ਵੀ ਲੈ। ਆ ਬੱਚੇ ਨੇ ਬਾਈ ਹੁਣ ਦੇ ਨਵੇਂ। ਲਓ ਜੀ, ਕਰੋ ਚੈੱਕ। ਆ ਆਪਣੀ ਜੈਪੁਰੇ ਵਾਲੀ ਦਾ ਪੁੱਤ ਆ ਉਹ ਪਰਲਾ, ਤੇ ਇੱਕ ਉਹ ਚਿੱਟਾ ਜੈਪੁਰੇ ਵਾਲੀ ਦਾ ਪੁੱਤ ਆ, ਆਹ ਸ਼ਾਹ ਅੱਖਾ। ਉਹ ਸ਼ਾਹ ਅੱਖੇ ਦਾ ਦੋ ਭਾਈ ਤੀ ਮੈਂ ਚੱਕੇ ਸੀਗੇ, ਉਹ ਜਾਲ 'ਚ ਰੱਖੇ ਸੀ ਦੂਏ 'ਚ, ਕੱਪੜੇ ਵਾਲੇ 'ਚ। ਇਹਨਾਂ ਦੇ ਜਵਾਕਾਂ ਨੇ ਪੈਰ ਧਰਤਾ, ਮਾਰਤਾ ਉਹ। ਇੱਕ ਆ ਪਿਓਰ ਕਢਾਇਆ ਜਿਹੜਾ ਮਗਰ ਬੈਠਾ ਕੰਤਾ, ਇਹ ਸ਼ਾਹ ਅੱਖਾ ਜਿਹੜਾ ਬਾਜੀ ਜਿੱਤੇ ਤੇ ਉਹਦੇ ਭੈਣ ਭਾਈਆਂ ਦਾ ਪਿਓਰ ਕਰਾਇਆ ਆਪਾਂ। ਇਹਨਾਂ ਨੂੰ ਵੀ ਧਰਾਂ ਰੋੜੀ ਥੋੜ੍ਹੀ ਜਿਹੀ, ਪਹਿਲਾਂ ਉੱਧਰ ਧਰ ਦੇਣ ਦੋ ਬਾਈ। ਲਓ ਜੀ, ਕਰੋ ਚੈੱਕ ਵੀ ਬੱਚੇ ਹੁਣ ਉਡਾਰੀ ਪਵਾ ਲੈਣ ਨੇ ਬਾਈ ਇਹ ਆਪਾਂ। ਤੁਹਾਨੂੰ ਵੀ ਧਰਦਾ ਓਏ। ਲਓ ਜੀ, ਧਰਤੀ ਰੋੜੀ ਇਹਨਾਂ ਨੂੰ ਵੀ ਵੀਰੇ। ਲਓ ਵੀਰੇ, ਇਹਨਾਂ ਨੂੰ ਵੀ ਧਰਤੀ, ਆਉਂਦੇ ਨੇ ਟੁੱਟ ਟੁੱਟ ਕੇ, ਦੇਖੋ। ਲੈ, ਉੱਤੋਂ ਜੀ ਪੈਣਗੇ ਇੱਕ ਦੂਜੇ ਦੇ। ਲਓ ਬਾਈ, ਪਾਤਾ ਦਾਣਾ ਪਾਣੀ ਸਾਰਿਆਂ ਨੂੰ। ਅੱਜ ਦਾਣਾ ਆਪਾਂ ਕੁਛ ਹੋਰ ਐਡ ਕਰਿਆ ਵਿੱਚ ਇਹਦੇ। ਆਹ ਦੇ ਛੋਲਿਆਂ ਦੀ ਦਾਲ ਕਰੀ ਆ ਬਾਈ, ਛੋਲਿਆਂ ਦੇ। ਆਹ ਦੇ। ਤੇ ਬਾਕੀਆਂ ਨੂੰ ਪਾਤਾ ਵੀਰੇ ਦਾਣਾ ਸਾਰਿਆਂ ਨੂੰ। ਆਹ ਦੇ ਇਹਨਾਂ ਨੂੰ ਵੀ ਇੱਟ ਪਾਈ ਹੋਈ ਆ, ਬੱਚਿਆਂ ਨੂੰ ਮੂੰਹ ਮਾਰ ਲੈਣਗੇ। ਤੇ ਲੰਬੂ ਰੇਖਾ ਆਪਣੇ ਉੱਧਰ ਫਿਰਦੇ ਨੇ, ਉਹ ਫਿਰਦੇ ਨੇ ਬਾਈ ਪਰੇ ਉੱਧਰ। ਇਹ ਆਹ ਦੇ, ਆਹ ਫਿਰਦੇ ਨੇ। ਤੇ ਚੰਗਾ ਵੀਰੇ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਵਾਹਿਗੁਰੂ ਸਤਨਾਮ, ਮਾਲਕਾ ਭਲੀ ਕਰੀਂ। ਚੰਗਾ ਨੋਨੀ ਬਾਈ।
ਇੱਕ ਮਿੰਟ ਜੀ, ਇੱਕ ਮਿੰਟ।
ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ। ਬੰਬ ਜੀ।
ਬੰਬ ਜੀ, ਬੰਬ।